ਮੇਰਾ ਨਾਮ ਸੂਰਜ ਪ੍ਰਕਾਸ਼ ਹੈ। ਅਸੀਂ ਇਹਨਾਂ ਨੂੰ ਕੁੜੀ ਛੇ ਸਾਲ ਪਹਿਲੇ ਵਿਆਹੀ ਸੀ ਤੇ ਕੁੜੀ ਮਤਲਬ ਕਿ ਦੁਖੀ ਰਹਿੰਦੀ ਸੀ, ਮਤਲਬ ਸਾਨੂੰ ਜਿਸ ਹਿਸਾਬ ਨਾਲ ਦੱਸਦੇ ਸੀ ਕੁੜੀ ਆ ਕੇ, ਤੇ ਉਹ ਉਹਨੇ ਮਤਲਬ ਕਿ ਨਾ ਸਾਨੂੰ ਸਮਝ ਆਉਂਦੀ ਸੀ। ਅਸੀਂ ਕਹਿੰਦੇ ਹਾਂ ਚਲੋ ਆਪੇ ਸਿੱਧੇ ਹੋ ਜਾਣਗੇ, ਆਪੇ ਸਿੱਧੇ ਹੋ ਜਾਣਗੇ ਗੱਲਬਾਤ ਵਿੱਚ। ਉਹ ਸਿੱਧੇ ਨਹੀਂ ਹੋਏ ਬਿਲਕੁਲ ਹੀ, ਮਤਲਬ ਹੋਰ ਹੀ ਕੰਮ, ਮਤਲਬ ਜੇ ਜੇ ਕੁੜੀ ਨੂੰ ਫੋਨ ਕਰਾਉਣਾ ਤੇ ਉਹ ਫੋਨ ਦੇ ਵਿੱਚ ਵੀ ਅਟੈਚਮੈਂਟ ਹੋ ਜਾਂਦੀ ਸੀ ਕਿ ਉਹ ਉਸ ਉਹਦੀ ਰਿਕਾਰਡਿੰਗ ਕਰਕੇ ਸੁਣਦੇ ਸੀ ਉਹ, ਤੇ ਮਤਲਬ ਕਿ ਮਜ਼ਾ ਨਹੀਂ ਸੀ ਆਉਂਦਾ ਕਿਸੇ ਗੱਲ ਦਾ ਵੀ ਉਹਨਾਂ ਨਾਲ, ਜਿਸ ਤਰ੍ਹਾਂ ਬੰਦਾ ਖੁਸ਼ ਹੋ ਕੇ, ਮਤਲਬ ਇੰਨੇ ਸਾਲ ਹੋ ਗਏ ਸੀ, ਛੇ ਸਾਲ ਹੋ ਗਏ ਸੀ, ਬੇਟੀ ਸਾਡੀ ਨੂੰ ਫੋਨ ਤੱਕ ਨਹੀਂ ਸੀ ਲੈ ਕੇ ਦਿੱਤਾ ਉਹਨਾਂ ਨੇ, ਕਿ ਹਾਲੇ ਉਹ ਆਪਣੇ ਘਰ 'ਚ ਉਹਨਾਂ ਕੋਲ ਆਈਫੋਨ ਸਾਰਿਆਂ ਕੋਲ ਹੈਗੇ, ਕਿਉਂਕਿ ਉਹ ਸੋਚਦੇ ਕਿ ਅਸੀਂ ਮਾਂ ਨਾਲ ਗੱਲ ਕਰਾਉਣਗੇ, ਫਲਾਣੇ ਨਾਲ ਗੱਲ ਕਰਾਉਣਗੇ। ਮਤਲਬ ਉਹਨਾਂ ਦੇ ਦਿਮਾਗ 'ਚ ਇਹ ਕੀੜਾ ਰਹਿੰਦਾ ਸੀ ਕਿ ਉਹਦੇ ਕੀ ਗਲਤ ਕਰਨੇ ਪਏ ਸੀ। ਬੱਚਾ ਮਾਂ ਨਾਲ ਗੱਲ ਨਹੀਂ ਕਰੇਗਾ, ਕਿਹਦੇ ਨਾਲ ਗੱਲ ਕਰੇਗਾ? ਉਸ ਤੋਂ ਬਾਅਦ ਅੱਜ ਸਵੇਰੇ ਫੋਨ ਆਇਆ ਪਾਪਾ ਜੀ ਦਾ, ਇਹਨਾਂ ਦਾ, ਸਾਢੇ ਗਿਆਰਾਂ ਵਜੇ ਜਿਸ ਵੇਲੇ ਵੀ, ਤੇ ਉਹ ਕਹਿੰਦੇ ਕਿ ਉਹ ਅਹ, ਸਾਡੀ ਕੁੜੀ ਪੂਰੀ ਹੋ ਗਈ, ਮਤਲਬ ਨੇਹਾ ਪੂਰੀ ਹੋ ਗਈ। ਤੇ ਵੀ ਫਿਰ ਉੱਥੇ ਸਿੱਧਾ ਉੱਥੇ ਗਏ, ਫਿਰ ਦੇਖਿਆ ਤੇ ਉਹ ਕਹਿੰਦੇ ਸਵੇਰੇ ਕੇਡੀ ਹਸਪੀਟਲ ਦਿਖਾਇਆ ਇਹਨਾਂ ਨੂੰ, ਪਰ ਉਹਨਾਂ ਦੇ ਦਿਮਾਗ 'ਚ ਇਹ ਨਹੀਂ ਆਇਆ ਕਿ ਅਸੀਂ ਆਪਣੇ ਮਾਂ ਪਿਓ ਨੂੰ ਤਾਂ ਦੱਸੀਏ ਕੁੜੀ ਦੇ ਕਿ ਅਸੀਂ ਅਸੀਂ ਕੇਡੀ ਹਸਪੀਟਲ ਬੱਚੇ ਨੂੰ ਲੈ ਕੇ ਜਾਂਦੇ ਪਏ ਹਾਂ, ਜਾਂ ਕੋਈ ਪ੍ਰੋਬਲਮ ਹੈਗੀ ਹੈ, ਕੋਈ ਗੱਲ ਹੈਗੀ ਹੈ, ਬੁਖਾਰ ਹੈਗਾ, ਕੁਛ ਹੈਗਾ, ਕੋਈ ਫੋਨ ਤੇ ਕਰਨ ਅਗਲੇ। ਉਹ ਸਾਨੂੰ ਕੋਈ ਫੋਨ ਨਹੀਂ ਪਿਆ, ਕੁਛ ਨਹੀਂ ਆਇਆ, ਸਿਰਫ ਜਦੋਂ ਮਰ ਗਈ ਹੈ ਤੇ ਫਿਰ ਫੋਨ ਆਇਆ।
ਕੀ ਤੁਹਾਨੂੰ ਕੀ ਸ਼ੱਕ ਹੈ? ਹੁਣ ਪੋਸਟਮਾਰਟਮ ਵੀ ਕਰਵਾਇਆ ਜਾ ਰਿਹਾ ਹੈ, ਕਿਸ ਤਰੀਕੇ ਦੀ ਕਾਰਵਾਈ?
ਅਸੀਂ ਕਹਿੰਦੇ ਹਾਂ ਕਿ ਚਲੋ ਸ਼ੱਕ ਦੂਰ ਹੋ ਜਾਏਗਾ, ਉਹ ਮਤਲਬ ਇਹ ਹੁੰਦਾ ਪੋਸਟਮਾਰਟਮ ਦਾ ਮਤਲਬ ਸ਼ੱਕ ਸਾਡਾ ਦੂਰ ਹੋ ਜਾਏਗਾ।
ਗਮ ਚ ਮਾਰੀ ਹੈ।
ਸਾਡੀ ਕੁੜੀ ਜਿਸ ਤਰ੍ਹਾਂ ਗਮ ਦੇ ਵਿੱਚ ਮਰ ਜਾਂਦੀ ਹੈ। ਇਹ ਮੇ- ਇਹ ਮੇਰਾ ਬੇਟਾ ਹੈਗਾ ਜੀ। ਹਾਂਜੀ।
ਛੇ ਸਾਲ ਹੋ ਗਏ।
ਬਿਆਨ ਨਹੀਂ ਕਰਾਇਆ ਗਿਆ ਹਾਂਜੀ।
ਪੁਲਿਸ ਕਹਿੰਦੀ ਹੈ ਕਿ ਬਿਆਨ ਨਹੀਂ ਕਰਵਾ ਰਹੇ ਸੀ।
ਪੁਲਿਸ ਨੂੰ ਬਿਆਨ ਕਰਵਾਉਣ ਦੇ ਲੱਗੇ ਤਾਂ ਤੇ ਉਹ ਕਰ- ਉਹ ਲਿਖਣਗੇ ਤੇ ਫਿਰ ਲਿਖਾਵਾਂਗੇ।
ਗੱਲ ਸਰ ਕੁਛ ਨਹੀਂ, ਇੱਕ ਨੈਚੁਰਲ ਮੌਤ ਨੂੰ ਇੱਕ ਬਸ ਜੀ।
ਕੋਈ ਨਹੀਂ।
ਲੜਕੀ ਵਾਲੇ ਨੇ ਐਲੀਗੇਸ਼ਨ ਲਗਾਇਆ ਜੀ, ਵੀ ਸਮਝ ਨਹੀਂ ਲੱਗੀ ਵੀ ਐਲੀਗੇਸ਼ਨ ਕੀ ਲਗਾਇਆ। ਬਸ ਲੜਕੀ ਦਾ ਕੋਈ ਬ੍ਰਦਰ ਹੈ, ਉਹ ਕੋਈ ਹੱਥਾਂ 'ਚ ਕੋਈ ਉਹਦੇ ਘਰ 'ਚ ਕੋਈ ਤੋੜ ਭੰਨ ਵੀ ਕਰ ਦਿੱਤੀ ਥੋੜ੍ਹੀ ਬਹੁਤੀ, ਚਲੋ ਕੋਈ ਗੱਲ ਨਹੀਂ, ਅਗਲੇ ਦੀ ਸਿਸਟਰ ਗਈ ਹੈ। ਬਟ ਇਹ ਵਾ ਅਸੀਂ ਉਹਨਾਂ ਨੇ ਕੰਪਰੋਮਾਈਜ਼ ਕੀਤਾ ਲਾਸਟ ਤੇ ਆ ਕੇ ਉਹਨਾਂ ਨੇ ਕਿ ਅਸੀਂ ਪੋਸਟਮਾਰਟਮ ਕਰਾਉਣਾ, ਅਸੀਂ ਐਗਰੀ। ਅਗਰ ਕੋਈ ਕਾਰਵਾਈ ਸਾਡੇ ਤੇ ਹੋਏਗੀ ਤੇ ਪੋਸਟਮਾਰਟਮ ਦੀ ਰਿਪੋਰਟ ਨਾਲ ਹੋਏਗੀ, ਜੇਕਰ ਕੋਈ ਉਹਨਾਂ ਤੇ ਹੋਏਗੀ ਤੇ ਪੋਸਟਮਾਰਟਮ ਦੀ ਰਿਪੋਰਟ। ਉਹ ਇਧਰ ਠੰਡੇ ਰਹਿਣ ਸਰ, ਜੋ ਹੋਏਗਾ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਹੋਏਗਾ।
ਲੜਕੀ ਦੀ ਕਿੰਨੀ ਕੁ ਉਮਰ ਸੀ, ਕਿ ਬੱਚੇ ਵੀ ਸੀ ਉਹਦੇ?
ਲੜਕੀ ਦੀ ਉਮਰ ਹੈ ਜੀ ਸਤਾਈ ਸਾਲ ਇੱਕ ਚਾਰ ਮਹੀਨੇ ਦਾ ਬੇਟਾ ਇੱਕ ਚਾਰ ਮਹੀਨੇ ਬੇਟੀ।
ਜੀ। ਜੀ।
ਚਾਰ ਮਹੀਨੇ ਦਾ ਬੇਟਾ ਜੀ ਤੇ ਇੱਕ ਸਾਢੇ ਤਿੰਨ ਸਾਢੇ ਕੁ ਤਿੰਨ ਸਾਲ ਦੀ ਬੇਟੀ ਹੈ।
ਜੀ।
ਕਿੰਨੇ ਚਿਰ ਹੋਇਆ ਸ਼ਾਦੀ ਨੂੰ?
ਸ਼ਾਦੀ ਨੂੰ ਛੇ ਸਾਲ ਹੋ ਗਏ ਸਰ।
ਜੀ, ਤਾਂ ਕੋਈ ਝਗੜਾ ਵੀ ਸੀ ਜਾਂ ਕਿ ਬਿਮਾਰ ਸੀ, ਕਿੱਦਾਂ ਹੋਇਆ?
ਸਰ ਸਵੇਰੇ ਮਤਲਬ ਸਵੇਰੇ ਇਸ ਤਰ੍ਹਾਂ ਕੋਈ ਹਲਕਾ ਫੁਲਕਾ, ਜਿਹਦਾ ਗਰਮੀ ਹੈ, ਹਰ ਇੱਕ ਬੰਦੇ ਨੂੰ ਪਤਾ ਜੀ, ਮਾੜਾ ਮੋਟਾ ਫੀਵਰ ਤੇ ਚੱਲਦਾ ਹੀ ਰਹਿੰਦਾ।
ਜੀ। ਜੀ।
ਹੁਣ ਕੱਲ੍ਹ ਪਰਸੋਂ ਜਿਸ ਤਰ੍ਹਾਂ ਫੀਵਰ ਹੋਇਆ, ਦਵਾਈ ਲਿਆਂਦੀ ਏ, ਸਵੇਰੇ ਬ੍ਰੇਕਫਾਸਟ ਕੀਤਾ ਉਹਨੇ ਦਲੀਏ ਦਾ।
ਜੀ।
ਉੱਠ ਕੇ ਹਸਬੰਡ ਨੂੰ ਕਹਿੰਦੀ ਵੀ ਇਸ ਤਰ੍ਹਾਂ ਮੈਂ ਨਾਸ਼ਤਾ ਕਰਕੇ ਮੈਂ ਥੋੜ੍ਹਾ ਆਰਾਮ ਕਰਨਾ।
ਜੀ।
ਤੇ ਹਸਬੰਡ ਜਿਸ ਤਰ੍ਹਾਂ ਆਮ ਰੂਟੀਨ ਪੰਜ ਦਸ ਮਿੰਟ ਦਾ ਕੋਈ ਚਾਹ ਜਾਂ ਕੁਛ ਵੇਖਣ ਗਏ ਆ, ਉਹਨੂੰ ਹੋਸ਼ ਨਹੀਂ ਸੀਗੀ। ਖਾ ਕੇ ਉਹ ਲੇਟੀ ਆ, ਉਸ ਤੋਂ ਬਾਅਦ ਉਹਨੂੰ ਹੋਸ਼ ਨਹੀਂ ਰਹੀ।
ਜੀ। ਜੀ।
ਇਹ ਚੁੱਕ ਕੇ ਕੇਡੀ ਹਸਪੀਟਲ ਲੈ ਗਏ, ਪਹਿਲੇ ਧਰੁਵ ਹਸਪੀਟਲ ਲੈ ਗਏ ਜੀ।
ਜੀ।
ਧਰੁਵ ਕਹਿੰਦਾ ਨਹੀਂ ਜੀ, ਮੇਰੇ ਹੱਥ 'ਚ ਕੇਸ ਨਹੀਂ ਗਾ, ਤੁਸੀਂ ਕੇਡੀ 'ਚ ਲੈ ਜਾਓ। ਫਿਰ ਕੇਡੀ 'ਚ ਲੈ ਗਏ ਆ ਤੇ ਕੇਡੀ ਨੇ ਉਹਨਾਂ ਨੇ ਈਸੀਜੀ ਵਗੈਰਾ ਕੀਤੀ ਹੈ, ਜਿਹਦੀ ਰਿਪੋਰਟ ਮੇਰੇ ਕੋਲ ਹੈ, ਤੇ ਉਹਨਾਂ ਨੇ ਉੱਥੇ ਡੈਡ ਡਿਕਲੇਅਰ ਕਰ ਦਿੱਤਾ।
ਜੀ।
ਇਹ ਈਸੀਜੀ ਦੀ ਰਿਪੋਰਟ ਇਹ ਕੇਡੀ ਹਸਪੀਟਲ ਨੇ ਦਿੱਤੀ ਸੀ ਸਵੇਰੇ। ਉਹਨਾਂ ਨੇ ਇਹ ਰਿਪੋਰਟ ਦੇ ਮੁਤਾਬਿਕ ਫਿਰ ਡੈਡ ਡਿਕਲੇਅਰ ਕਰ ਦਿੱਤਾ ਸੀ ਜੀ।
ਜੀ, ਠੀਕ।
ਉਸ ਤੋਂ ਬਾਅਦ ਲੜਕੀ ਵਾਲੇ ਆਏ, ਇਹਨਾਂ ਨੂੰ ਫੋਨ ਕੀਤਾ ਇਸ ਤਰ੍ਹਾਂ, ਉਹ ਕਹਿੰਦੇ ਜੀ ਨਹੀਂ, ਸਾਡੇ ਬਗੈਰ ਕੋਈ ਕਾਰਵਾਈ ਨਹੀਂ ਪਾਣੀ। ਅਸੀਂ ਕਿਹਾ ਧੀਆਂ ਦੇ ਘਰ ਦੇ ਬਗੈਰ ਤਾਂ ਕੋਈ ਸੰਸਕਾਰ ਵੀ ਨਹੀਂ ਹੋਣਾ, ਲੇਕਿਨ ਜੇ ਆਏ ਤੇ ਲੜਨ ਦੇ ਮੂਡ 'ਚ ਸੀ, ਚਲੋ ਜੋ ਵੀ ਹੈ ਕੋਈ ਗੱਲ ਨਹੀਂ, ਅਗਲੇ ਧੀ ਗਈ ਹੈ, ਪਰ ਜੋ ਵੀ ਹੋਵੇ ਹੋਛਾਪਨ ਨਹੀਂ ਹੋਣਾ ਚਾਹੀਦਾ।
ਆਈਡੀ ਥੱਲੇ ਕਰ ਥੋੜੀ ਨੂੰ।
ਤੇ ਇਹ ਪ੍ਰੈਸ ਆਪਣੀ ਪੋਸਟਮਾਰਟਮ ਦੀ ਰਿਪੋਰਟ ਇੱਕ ਵਾਰੀ ਜ਼ਰੂਰ ਵੇਟ ਕਰ ਲੈਣੀ ਚਾਹੀਦੀ ਹੈ, ਕਿਸੇ ਦੇ ਐਲੀਗੇਸ਼ਨ ਨਾ ਲਗਾਇਆ ਜਾਵੇ ਜਾਂ ਉਹਨੇ ਮਾਰੀ ਹੈ ਕਿ ਮੇਰੀ ਕੁੜੀ ਦਾ ਗਿੱਚੀ ਘੋਟਤੀ ਕੁਛ ਵੀ।
ਪਰਿਵਾਰ ਅ, ਲੜਕੀ ਪਰਿਵਾਰ ਨਾਲ ਕਾਰਵਾਈ ਦੇ ਵੇਲੇ ਸਹਿਯੋਗ ਕਰੋਗੇ ਪੂਰੀ ਤਰੀਕੇ?
ਸਰ ਅਸੀਂ ਸਹਿਯੋਗ ਕਰ ਰਹੇ ਤੇ ਪੋਸਟਮਾਰਟਮ ਵਾਸਤੇ ਐਗਰੀ ਹੋਏ ਆ।
ਜੀ।
ਉਹਨਾਂ ਨੇ ਇੱਕ ਵਾਰੀ ਪੋਸਟਮਾਰਟਮ ਵਾਸਤੇ ਕਿਹਾ ਤੇ ਅਸੀਂ ਕੀ ਕਿਹਾ, ਜ਼ਰੂਰ ਕਰਾਉਣਾ ਜੀ। ਹੁਣ ਉਹਨਾਂ ਨਾਲ ਐਗਰੀ ਆ ਤੇ ਉਹਨਾਂ ਨੂੰ ਕਹਿਣ ਦੇ ਆ, ਜੇ ਅਸੀਂ ਗੁਨੇਗਾਰ ਆ ਤੇ ਸਾਨੂੰ ਸਜ਼ਾ, ਜੇ ਤੁਸੀਂ ਗੁਨੇਗਾਰ ਆ ਤੁਹਾਡਾ ਤਾਂ ਕੁਛ ਵੀ ਨਹੀਂ ਹੋਣਾ, ਕਿਉਂਕਿ ਤੁਸੀਂ ਧੀ ਵਾਲੇ ਹੋ, ਗੌਰਮੈਂਟ ਵੀ ਤੁਹਾਡੇ ਨਾਲ ਆ, ਹਰ ਚੀਜ਼ ਤੁਹਾਡੇ ਨਾਲ ਆ, ਇੱਥੇ ਬਦਨਾਮੀ ਮੁੰਡਿਆਂ ਦੇ ਹੋ ਕੇ ਚਲੇ ਜਾਣੀ ਹੈ।
ਜੀ। ਹੂੰ। ਜੀ।
ਲੇਕਿਨ ਕੋਈ ਸਾਨੂੰ ਵੀ ਸੋਲੂਸ਼ਨ ਮਿਲੇ ਨਾ, ਅਗਰ ਪ੍ਰੈਸ ਰਿਪੋਰਟ ਤੇ ਕੋਈ ਪੋਸਟਮਾਰਟਮ ਰਿਪੋਰਟ 'ਚ ਕੁਛ ਨਹੀਂ ਆਉਂਦਾ ਤੇ ਮੁੰਡੇ ਵਾਲੇ ਦਾ ਕੀ ਹੱਲ ਹੋਏਗਾ ਜੀ ਉਹਦੇ 'ਚ?
ਜੀ। ਠੀਕ।
ਮਤਲਬ ਹਰ ਕਾਨੂੰਨ ਤਾਂ ਧੀ ਵਾਲੇ ਦੀ ਫੇਵਰ 'ਚ ਹੋ ਗਿਆ।
ਜੀ।
ਉਹਨਾਂ ਨੇ ਕਿਹਾ ਪੁਲਿਸ ਤੁਰ ਪਈ, ਉਹਨਾਂ ਨੇ ਕਿਹਾ ਪ੍ਰੈਸ ਤੁਰ ਪਈ।
ਪੁਲਿਸ ਪੁਲਿਸ ਵੀ ਕਹਿ ਰਹੀ ਕਿ ਕੋਈ ਕਾਰਵਾਈ ਨਹੀਂ ਕਰਵਾ ਰਹੇ, ਕੋਈ ਬਿਆਨਬਾਜ਼ੀ ਨਹੀਂ ਕਰਵਾ ਰਹੇ ਤੁਸੀਂ।
ਬਿਆਨਬਾਜ਼ੀ ਦੋਨੇ ਪਾਸੋਂ ਨਹੀਂ ਦਿੱਤੀ ਜਾ ਰਹੀ।
ਉਹ ਸਰ ਸਾਡੀ ਕਿਹੜੀ ਬਿਆਨਬਾਜ਼ੀ ਲੈਣੀ, ਹੁਣੇ ਸੱਦੋ ਅਸੀਂ ਹੁਣੇ ਦੇ ਦਿੰਦੇ ਹਾਂ, ਕੀ ਲੈਣੀ ਆ?
ਜੀ।
ਲੜਕੀ ਦੇ ਫਾਦਰ ਕੋਲ ਲੈਣੀ, ਪੁਲਿਸ ਵਾਲੇ ਤਿੰਨ ਘੰਟੇ ਘਰ ਬੈਠੇ ਨੇ, ਬਿਆਨਬਾਜ਼ੀ ਉੱਥੇ ਵੀ ਹੋ ਸਕਦੀ ਕਿ ਨਹੀਂ?
ਜੀ। ਜੀ।
ਉੱਥੇ ਕੀ ਕਰਦੇ ਵੀ ਤਿੰਨ ਘੰਟੇ ਘਰ ਬਿਆਨਬਾਜ਼ੀ ਵਾਸਤੇ ਹੀ ਗਏ ਹੋ ਨਾ, ਤੇ ਉਹ ਉੱਥੇ ਕਿਉਂ ਨਹੀਂ ਦਿੱਤੀ ਬਿਆ- ਬਿਆਨਬਾਜ਼ੀ?
ਜੀ।
ਜੇਕਰ ਉਹਨਾਂ ਨੇ ਬਿਆਨਬਾਜ਼ੀ ਲੈਣੀ ਹੈ, ਇੱਥੇ ਲੈਣੀ ਹੈ। ਇਕੱਲੇ ਇੱਕ ਡੈੱਡ ਬੋਡੀ ਦੇ ਨਾਲ ਕੁੜੀ ਦਾ ਫਾਦਰ ਆਇਆ, ਕਿਆ ਉਹਨਾਂ ਨੇ ਕੁੜੀ ਯਤੀਮ ਛੱਡੀ ਹੈ? ਇਹ ਤੁਸੀਂ ਇੱਥੇ ਆਪਣਾ ਕੈਮਰਾ ਘੁਮਾ ਕੇ ਵੇਖ ਲਓ ਪਹਿਲੇ, ਇੱਥੇ ਇਹ ਮੁੰਡੇ ਦੇ ਪਰਿਵਾਰ ਨਾਲ ਵੇਖੋ ਕਿੰਨਾ ਜੀ ਆਏ, ਟੋਟਲ ਮੁੰਡੇ ਦੇ ਪਰਿਵਾਰ ਨਾਲ, ਕੁੜੀ ਦੇ ਵੇਖੋ ਕਿੰਨੇ ਕੁ ਬੰਦੇ, ਉਹ ਫਾਦਰ ਸਾਹਿਬ ਖਲੋਤੇ ਇਕੱਲੇ ਇੱਕ ਬਾਹਰ।
ਜੀ। ਜੀ। ਜੀ।
ਤੇ ਮਤਲਬ ਕੋਈ ਇਹ ਜੇ ਟੈਕਨੀਕਲ ਤੁਸੀਂ ਵੇਖੋ, ਕੋਈ ਇਨਸਾਫ ਵਾਲੀ ਜਾਂ ਕੋਈ ਮਤਲਬ ਕਿਸੇ ਸਪੋਰਟ ਦੀ ਗੱਲ ਨਹੀਂ ਕਰ ਰਹੇ।
ਤੁਸੀਂ ਆਪਣੇ ਵੱਲੋਂ ਪੂਰਾ ਸਹਿਯੋਗ ਕਰੋਗੇ?
ਸਰ ਸਹਿਯੋਗ ਕਰ ਰਹੇ ਤੇ ਪੋਸਟਮਾਰਟਮ ਵਾਸਤੇ ਅਗੜੀ ਖਲੋਤੇ ਆ।
ਠੀਕ ਹੈ, ਠੀਕ ਹੈ ਜੀ।
ਠੀਕ ਠੀਕ ਹੈ ਠੀਕ ਹੈ।
ਜੀ, ਸਾਰਾ ਮਹੱਲਾ, ਪੂਰਾ ਇਲਾਕਾ ਸਰ ਨਾਲ ਹੈ।
ਨਾਲ ਹੈਗਾ ਸਰ ਸਾਡੇ ਨਾਲ ਮੱਲਾ ਨਾਲ ਇਲਾਕਾ, ਦੁਕਾਨਾਂ ਬੰਦ ਪਈ ਸਰ।
ਸਭ ਤੋਂ ਪਹਿਲੇ ਮੁੰਡੇ ਦੇ ਫਾਦਰ ਔਰ ਮਦਰ ਬਿਲਕੁਲ ਨਾਲ ਖਲੋਤੇ ਆ। ਉਹਨਾਂ ਨੇ ਖੁਦ ਕਿਹਾ ਆਪਣੀ ਜ਼ੁਬਾਨੀ ਕਿ ਇਹ ਪੋਸਟਮਾਰਟਮ ਹੋਣਾ ਚਾਹੀਦਾ। ਕੱਲ੍ਹ ਨੂੰ ਕੋਈ ਦੋ ਤਿੰਨ ਸਾਲ ਦੇ ਇੱਕ ਦੂਜੇ ਰਸਤੇ ਬਾਜ਼ਾਰ 'ਚ ਮਿਲਦੇ ਆ, ਕੱਲ੍ਹ ਨੂੰ ਇੱਕ ਦੂਜੇ ਨੂੰ ਉਂਗਲ ਤੇ ਨਹੀਂ ਚੁੱਕ ਸਕਣਗੇ।
ਬਿਲਕੁਲ।
ਜੋ ਰਿਪੋਰਟ ਬੋਲੇਗੀ ਇਸ ਪਿੱਛੇ ਸਾਰਾ ਕੰਮ ਸ਼ਾਂਤੀ ਨਾਲ ਹੋਇਆ ਜਾਵੇ।
ਬਿਲਕੁਲ ਠੀਕ। ਜੀ।
ਇਹੀ ਹੋਰ ਸਾਨੂੰ ਮਤਲਬ ਕੁਛ ਨਹੀਂ, ਸਹਿਯੋਗ ਦੇ ਸਰ ਅਸੀਂ ਖਲੋਤੇ ਆ, ਸਹਿਯੋਗ ਵਾਸਤੇ ਹੀ ਖਲੋਤੇ ਆ, ਹੋਰ ਵਾਸਤੇ ਖਲੋਣਾ ਸੀ।
ਠੀਕ ਹੈ। ਠੀਕ ਹੈ।
ਮੈਂ ਏਐਸਆਈ ਸੰਦੀਪ ਕੁਮਾਰ, ਨੰਬਰ ਸੈਂਤੀ ਬਵੰਜਾ, ਥਾਣਾ ਮੋਹਕਮਪੁਰਾ ਡਿਊਟੀ ਅਫਸਰ ਤੈਨਾਤ ਹਾਂ ਜੀ। ਮੈਨੂੰ ਐਸਐਚਓ ਸਾਹਿਬ ਨੇ ਬ- ਬਜਰੀਆ ਫੋਨ ਤੇ ਕਿਹਾ ਵੀ ਪਵਨ ਨਗਰ ਪਹੁੰਚੋ। ਮੈਂ ਉੱਥੇ ਜਾ ਕੇ ਵੇਖਿਆ, ਲ- ਲੜਕੀ ਨੇਹਾ ਉਹਨਾਂ ਦੀ ਨੂੰਹ ਆ ਜੀ, ਪਵਨ ਨਗਰ ਵਿਆਹੀ ਆ। ਉਹਦੀ ਡੈੱਡ ਬੋਡੀ ਜਿਹੜੀ ਆ ਜ਼ਮੀਨ ਤੇ ਪਈ ਸੀ ਰਜਾਈ ਤਲਾਈ ਦੇ ਉੱਪਰ। ਉਹ ਕਹਿ ਰਹੇ ਲੜਕੀ ਵਾਲੇ ਵੀ ਖਾਣਾ ਖਾਂਦਿਆਂ ਡੈਥ ਹੋਈ ਆ, ਪਰ ਲੜਕੀ ਵਾਲੇ ਪਰਿਵਾਰ ਕਹਿ ਰਹੇ ਵੀ ਸਾਡੀ ਲੜਕੀ ਨੂੰ ਕੁਝ ਦੇ ਕੇ ਮਾਰਿਆ ਗਿਆ ਵਾ। ਹੁਣ ਇਹ ਵੈਰੀਫਾਈ ਕਰ ਰਹੇ ਆ, ਪਰ ਇਹ ਕੋਈ ਬਿਆਨ ਨਹੀਂ ਲਿਖਾ ਰਿਹਾ ਸਾਨੂੰ ਕੋਈ ਵੀ, ਤੇ ਪੁਲਿਸ ਨੂੰ ਜ- ਨਜਾਇਜ਼ ਹਰਾਸਮੈਂਟ ਕਰ ਰਹੇ ਆ। ਠੀਕ ਹੈ ਜੀ। ਪੁਲਿਸ ਨੇ ਖੁਦ ਲੜਕੀ ਵਾਲੇ ਵੀ ਕਰ ਰਹੇ, ਲੜਕੀ ਵਾਲੇ ਕੋਈ ਯਾਨੀ ਕਿ ਲੜਕੀ ਲੜਕੀ ਵਾਲੇ ਖਮੋਸ਼ ਆ, ਜਿਹੜੇ ਲੋਕ ਤਮਾਸ਼ਾ ਵੇਖਣ ਵਾਲੇ ਉਹ ਜ਼ਿਆਦਾ ਕਰ ਰਹੇ ਆ ਜੀ।
ਉਹ ਲੜਕੀ ਵਾਲੇ ਕਰ ਰਹੇ, ਲੜਕੇ ਵਾਲੇ ਕਰ ਰਹੇ?
ਠੀਕ ਹੈ ਜੀ। ਬਾਕੀ ਕੋਈ ਕਿਸੇ ਦੇ ਆਖੇ ਨਹੀਂ ਲੱਗ ਰਿਹਾ, ਕੋਈ ਮੈਨੂੰ ਬਿਆਨ ਨਹੀਂ ਲਿਖਾ ਰਿਹਾ ਆਪਣੇ, ਕੋਈ ਕਾਰਵਾਈ ਨਹੀਂ ਕਰਵਾ ਰਿਹਾ।
ਤਿੰਨ ਚਾਰ ਦਿਨ ਤੋਂ ਲੜਕੀ ਉਹ ਬਿਮਾਰ ਹੈਗੀ ਸੀ, ਬੁਖਾਰ ਕਹਿੰਦੇ ਚੜ੍ਹ ਰਿਹਾ ਸੀ।
ਚਲੋ ਉਹ ਤੇ ਆਪਾਂ ਜੋ ਡਾਕਟਰ ਸਾਹਿਬ ਦੀ ਟਰੀਟਮੈਂਟ ਹੋਈ ਹੋਏਗੀ ਉਹ ਆਪਾਂ ਰਿਕਾਰਡ ਲੈ ਲਾਂਗੇ, ਜੋ ਵੀ ਕਾਰਵਾਈ ਅਮਲ 'ਚ ਕਰਾਂਗੇ ਜਿਹੜੀ। ਜੇ ਤੇ ਡਾਕਟਰ ਦਾ ਇਲਾਜ ਹੋਇਆ ਹੋਇਆ ਤੇ ਵਧੀਆ ਗੱਲ ਹੈ ਜੀ, ਜੇ ਬਿਮਾਰ ਹੋਈ ਹੋਈ ਤੇ।
ਜੇ ਜੇਕਰ ਬਿਆਨ ਨਹੀਂ ਲਿਖਾਉਂਦੇ ਕੋਈ ਪਰਿਵਾਰਕ ਮੈਂਬਰ, ਫਿਰ ਪੁਲਿਸ ਕੀ ਕਾਰਵਾਈ ਕਰੇਗੀ?
ਮੈਂ ਤੇ ਇੱਥੋਂ ਤੱਕ ਆ ਵੀ ਇੱਥੇ ਆਣ ਕੇ ਜਦੋਂ ਉੱਥੇ ਮਾਹੌਲ ਜਿਹੜਾ ਸ਼ਾਂਤੀਪੂਰਵਕ ਹੋ ਗਿਆ, ਮਾਹੌਲ ਜਿਹੜਾ ਤਣਾਅਪੂਰਵਕ ਹੋ ਗਿਆ ਸੀ, ਇੱਕ ਦੂਜੇ ਦੇ ਗਲ ਪੈਂਦੇ ਸੀ, ਸ- ਉਹਦੇ ਵਿੱਚ ਜਿੱਥੋਂ ਤੱਕ ਵੀ ਸਾਡੇ ਨਾਲ ਵੀ ਧੱਕਾ ਮੁੱਕੀ ਹੋਈ ਗਈ ਆ। ਹਾਰ ਕੇ ਉੱਥੇ ਇਹਨਾਂ ਨੂੰ ਕਿਹਾ ਵੀ ਆ ਡੈੱਡ ਬੋਡੀ ਜਿਹੜੀ ਆਪਣੀ ਗੱਡੀ 'ਚ ਲੱਦੋ। ਇਹਨਾਂ ਨੇ ਗ- ਆਪਣੀ ਗੱਡੀ 'ਚ ਡੈੱਡ ਬੋਡੀ ਨਹੀਂ ਲੱਦੀ ਵੀ ਅਸੀਂ ਨਹੀਂ ਲੱਦਣੀ ਜੀ, ਸਾਡੀ ਗੱਡੀ 'ਚ ਨਹੀਂ ਲੱਦ ਸਕਦੇ। ਇਹਨਾਂ ਕਿਸੇ ਨਹੀਂ ਲੱਦੀ। ਫਿਰ ਮੈਂ ਖੁਦ ਉੱਥੋਂ ਆਣ ਕੇ।